ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜਦੋਂ ਤੋਂ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਤੇ ਵਲੰਟੀਅਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਜ਼ਿਲ੍ਹਾ ਪਟਿਆਲਾ ਦੀ ਟੀਮ ਵੱਲੋਂ ਪਟਿਆਲਾ ਦੇ ਘਨੌੜੀ ਗੇਟ ਵਿਖੇ ਸਮੂਹਿਕ ਵਰਤ ਤੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਕਿ ਅਜਿਹੇ ਆਰੋਪ ਅਰਵਿੰਦ ਕੇਜਰੀਵਾਲ ਦੇ ਉੱਪਰ ਉੱਠੇ ਨੇ, ਉਹ ਝੂਠੇ ਨੇ, ਉਹਨਾਂ ਨੂੰ ਅੰਦਰ ਕੀਤਾ ਗਿਆ, ਬਿਲਕੁਲ ਬੇਬੁਨਿਆਦ ਨੇ। ਹਾਲੇ ਤੱਕ ਈਡੀ ਕੋਈ ਵੀ ਸਬੂਤ ਪੇਸ਼ ਨਹੀਂ ਕਰ ਪਾਈ। ਆਗੂਆਂ ਦਾ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਆਪਰੇਸ਼ਨ ਲੋਟਸ ਦੇ ਤਹਿਤ ਵੱਖ-ਵੱਖ ਆਗੂਆਂ ਨੂੰ ਖਰੀਦਣ ਦਾ ਕੰਮ ਕਰ ਰਹੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਦੱਸਿਆ ਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ,
ਹਾਂਜੀ ਸਰ, ਅੱਜ ਦੀ ਰਣਨੀਤੀ ਬਾਰੇ ਦੱਸੋ, ਕੀ ਪ੍ਰੋਗਰਾਮ ਕੀ ਬਣਾਇਆ?
ਅੱਜ ਜਿਹੜਾ ਹੈਗਾ ਉਹ ਖਟਖੜ ਕਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਉੱਥੇ ਵਰਤ ਰੱਖਿਆ।
ਇਹ ਪ੍ਰੋਗਰਾਮ ਸਾਡਾ ਇੱਕ ਵਰਤ ਦੇ ਰੂਪ 'ਚ ਰੱਖਿਆ ਗਿਆ, ਕਿਉਂਕਿ ਪੂਰੀ ਦੁਨੀਆ ਵਿੱਚ ਪਤਾ ਹੈ ਕਿ ਇੱਕ ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ, ਬਹੁਤ ਹੀ
ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਵਰਤ ਰੱਖਿਆ ਜਾ ਰਿਹਾ। ਇੱਥੇ ਵੀ ਸ਼ਹੀਦ ਭਗਤ ਸਿੰਘ ਹੋਰਾਂ ਦੇ ਇਹਨਾਂ ਦੇ ਚਰਨਾਂ ਦੇ ਵਿੱਚ ਇੱਥੇ ਬੈਠ ਕੇ, ਸੁਖਦੇਵ ਔਰ ਰਾਜਗੁਰੂ ਦੇ ਚਰਨਾਂ 'ਚ ਬੈਠ ਕੇ, ਸ਼ਹੀਦਾਂ ਦੇ ਚਰਨਾਂ 'ਚ ਬੈਠ ਕੇ ਆਮ ਆਦਮੀ ਪਾਰਟੀ ਪਟਿਆਲਾ ਦੀ ਟੀਮ ਨੇ ਇੱਥੇ ਵਰਤ ਰੱਖਿਆ, ਗ੍ਰਿਫਤਾਰੀ ਦੇ ਵਿਰੋਧ 'ਚ ਰੱਖਿਆ।
ਚੰਗੀ ਸੋਚ ਰੱਖਣ ਵਾਲੇ ਆਗੂ, ਆਮ ਆਦਮੀ ਪਾਰਟੀ ਦੇ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਇੱਥੇ ਦੀ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਨੇ ਜੇਲ੍ਹ ਵਿੱਚ ਬੰਦ ਕਰਿਆ ਹੋਇਆ। ਸਾਥੀਓ, ਤੁਸੀਂ ਦੇਖੋ, ਕਦੇ ਹੋਇਆ ਕਿ ਇੱਕ ਦੇਸ਼ ਦਾ ਜਿਹੜਾ ਇੱਕ ਕਾਬਲ ਬਹੁਤ ਵੱਡਾ ਲੀਡਰ ਹੋਵੇ ਤੇ ਇੱਕ ਸਟੇਟ ਦਾ ਉਹ ਮੁੱਖ ਮੰਤਰੀ ਹੋਵੇ ਤੇ ਉਹਨੂੰ ਸਰਕਾਰਾਂ ਜੇਲ੍ਹ 'ਚ ਬੰਦ ਕਰ ਦੇਣ?
ਜੋ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਇੱਕ ਲੋਕਤੰਤਰ ਦਾ ਕਤਲ ਕਰਦੇ ਆ ਜਿਹੜੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਹੈ, ਔਰ ਬਿਨਾਂ ਸਬੂਤਾਂ ਤੋਂ ਫਟਕਾਰਾਂ ਵੀ ਪੈ ਰਹੀਆਂ ਨੇ, ਪਰ ਉਹਨਾਂ ਨੇ ਵੱਖ-ਵੱਖ ਆਮ ਆਦਮੀ ਪਾਰਟੀ ਦੇ ਲੋਕ ਔਰ ਜਿਹੜੇ ਵਿਰੋਧੀ ਪੱਖ ਦੇ ਲੋਕ ਨੇ ਜਿਹੜੇ, ਉਹ ਇੱਕ ਤੋਂ ਬਾਅਦ ਇੱਕ ਗ੍ਰਿਫਤਾਰ ਕੀਤੇ ਨੇ।
ਇਹ ਸਾਡੇ ਲਈ ਬਹੁਤ ਮੰਦਭਾਗੀ ਗੱਲ ਹੈ। ਮੈਂ ਤਾਂ ਸਾਰਿਆਂ ਨੂੰ ਇੱਕੋ ਗੱਲ ਕਹੂੰਗਾ ਤੁਰਿਆ ਜਾਂਦਾ ਕਿ ਮੇਰਾ ਦਿਲ ਦੁਖਦਾ ਹੈ ਭਾਰਤ ਦੇ ਹਾਲਤ ਤੇ, ਮੇਰਾ ਦਿਲ ਦੁਖਦਾ ਹੈ ਭਾਰਤ ਦੇ ਆਉਣ ਵਾਲੇ ਹਾਲਤ ਤੇ, ਮੇਰਾ ਮਨ ਦੁਖਦਾ ਹੈ ਜਿੱਥੇ ਪੰਜਾਬ ਦੇ ਬੱਚੇ ਬੱਚੀਆਂ ਵਿਹਲੇ ਤੁਰੇ ਫਿਰਦੇ ਨੇ, ਜਿੱਥੇ ਭਾਰਤ ਦੇ ਬੱਚੇ ਬੱਚੀਆਂ ਵਿਹਲੇ ਤੁਰੇ ਫਿਰਦੇ ਨੇ, ਉੱਥੇ ਉਹਨਾਂ ਸ਼ਾਹੂਕਾਰਾਂ ਦੇ ਕਾਰੋਬਾਰ ਜਿਹੜੇ ਹੈ ਉਹ ਸੌ ਗੁਣਾ ਸਪੀਡ ਨਾਲ ਵੱਧਦੇ ਜਾ ਰਹੇ ਆ।
ਇਸ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਕੁਨ ਨੇ ਜਿਹੜੇ ਇਸ ਜਾਤੀ ਦੇ ਖਿਲਾਫ ਇੱਥੇ ਇਕੱਤਰ ਹੋਏ ਨੇ, ਔਰ ਅਸੀਂ ਇਸ ਜਾਤੀ ਦਾ ਸਾਰੇ ਇਕਜੁੱਟਤਾ ਨਾਲ ਵਿਰੋਧ ਕਰਦੇ ਹਾਂ। ਔਰ ਜਿਹੜਾ ਮੋਦੀ ਸਾਹਿਬ ਦੀ ਜਿਹੜੀ ਤਾਨਾਸ਼ਾਹੀ ਹੈ, ਜਿਹੜੀ ਤਾਨਾਸ਼ਾਹੀ ਲਗਾਤਾਰ ਜਿਹੜੇ ਵਿਰੋਧੀ ਪੱਖ ਦੇ ਲੋਕ ਨੇ ਉਹਨਾਂ ਨੂੰ ਇਕਜੁੱਟ ਹੋਣ ਤੋਂ ਰੋਕਦੀ ਹੈ, ਜਿਹੜਾ ਆਪਰੇਸ਼ਨ ਲੋਟਸ ਰਾਹੀਂ ਜਾਂ ਵੱਖ-ਵੱਖ ਤਰੀਕਿਆਂ ਨਾਲ ਤਿੰਨ ਸੌ ਦੇ ਕਰੀਬ ਜਿਨ੍ਹਾਂ ਨੇ ਐਮਐਲਏ ਹੁਣ ਤੱਕ ਖਰੀਦੋ ਫਰੋਖਤ ਕਰ ਚੁੱਕੇ ਨੇ, ਔਰ ਇਹਦੇ ਤੋਂ ਇਲਾਵਾ ਜਿਹੜੇ ਲੋਕ ਉਹਨਾਂ ਨਾਲ ਸਹਿਮਤ ਨਹੀਂ ਹੁੰਦੇ ਉਹਨਾਂ ਨੂੰ ਉਹ ਅਜਿਹੇ ਕੇਸ ਪਾ ਕੇ ਆਪਦੇ ਅਲਾਇੰਸ ਵਿੱਚ ਸ਼ਾਮਲ ਕਰਾਉਣਾ ਚਾਹੁੰਦੇ ਨੇ, ਦੁਬਾਰਾ ਆਪਦੀ ਧੱਕੇ ਨਾਲ ਸਰਕਾਰ ਬਣਾਉਣਾ ਚਾਹੁੰਦੇ ਨੇ, ਧਰਮ ਦੇ ਨਾਂ ਤੇ ਜਾਤੀ ਦੇ ਨਾਂ ਤੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਨੇ, ਵੱਖ-ਵੱਖ ਹਥਕੰਡੇ ਅਪਣਾਉਣਾ ਚਾਹੁੰਦੇ ਨੇ।
ਉਹਨਾਂ ਕਾਰੋਬਾਰਾਂ ਵਾਲਿਆਂ ਨੇ ਮੋਦੀ ਸਰਕਾਰ ਨੂੰ ਵੱਡਾ ਵੱਡਾ ਫੰਡ ਦੇ ਕੇ ਰਾਜਨੀਤੀ ਨੂੰ ਖਿਡੌਣੇ ਦੀ ਤਰ੍ਹਾਂ ਖੇਡਣਾ ਸਿੱਖ ਲਿਆ। ਮੈਂ ਤਾਂ ਇਹ ਕਹੂੰਗਾ, ਤੁਸੀਂ ਕਿਸਮਤ ਵਾਲੇ ਲੋਕ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਇੱਕ ਜੂਨ ਨੂੰ ਤੁਸੀਂ ਐਮਪੀ ਦੀਆਂ ਵੋਟਾਂ ਪਾਉਣ ਜਾਣਾ। ਜਦੋਂ ਤੁਸੀਂ ਵੋਟਾਂ ਪਾਉਣ ਜਾਣਾ ਹੈ, ਇੱਕ ਵਾਰੀ ਸ਼ਰਾਬ ਤੇ ਸਰਬਤ ਦਾ ਫਰਕ ਸਮਝ ਲਿਓ, ਚੋਰ ਤੇ ਚੌਕੀਦਾਰ ਦਾ ਫਰਕ ਸਮਝ ਲਿਓ। ਮੈਂ ਕਹੂੰਗਾ, ਇਸ ਹਲਕੇ ਦੇ ਪਟਿਆਲਾ ਲੋਕ ਸਭਾ ਦੇ ਬਹੁਤ ਹੀ ਇਮਾਨਦਾਰ, ਬਹੁਤ ਹੀ ਕਾਬਲ, ਪੰਜਾਬ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਉਮੀਦਵਾਰ ਬਣ ਕੇ ਪਾਰਟੀ ਨੇ ਭੇਜੇ ਹੈ।
ਪਰ ਜਦੋਂ ਕੋਈ ਵੀ ਹਥਕੰਡਾ ਨਹੀਂ ਚੱਲਦਾ ਤਾਂ ਅਜਿਹੇ ਲੋਕ ਜਿਹੜੇ ਉਹਨਾਂ ਦੀ ਪਾਲਿਸੀ ਨਾਲ ਸਹਿਮਤ ਨਹੀਂ ਹੁੰਦੇ ਉਹਨਾਂ ਤੇ ਇਸ ਤਰ੍ਹਾਂ ਦੇ ਕੇਸ ਪਾ ਦਿੱਤੇ ਜਾਂਦੇ ਨੇ।
ਆਓ ਸਾਰੇ ਰਲ ਕੇ ਕਸਮ ਖਾਈਏ ਕਿ ਵੱਧ ਤੋਂ ਵੱਧ ਵੋਟਾਂ ਨਾਲ ਪਟਿਆਲਾ ਲੋਕ ਸਭਾ ਦੇ ਵਿੱਚ ਡਾਕਟਰ ਬਲਵੀਰ ਸਿੰਘ ਨੂੰ ਜਿਤਾਵਾਂਗੇ।
ਇਹੀ ਕੁਝ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੋਇਆ। ਪਹਿਲਾਂ ਤੁਹਾਨੂੰ ਪਤਾ ਹੈ ਕਿ ਅਰਵਿੰਦ ਜੀ ਦੇ ਦਫ਼ਤਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ,
ਇੰਨਾ ਹੀ ਮੈਂ ਕਹਿਣ ਵਾਸਤੇ ਆਇਆ ਸੀ। ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ।
ਹੈ। ਸਾਡੇ ਜ਼ਿਲ੍ਹਾ ਪ੍ਰਧਾਨ ਤਜਿੰਦਰ ਮਹਿਤਾ ਜੀ ਦਾ, ਸਾਡੇ ਲੋਕ ਸਭਾ ਇੰਚਾਰਜ ਤਜਿੰਦਰ ਸੰਧੂ ਸਾਹਿਬ ਦਾ, ਸਾਡੇ ਦਰਜਾ ਦਰ ਦਰਜਾ ਸਾਰੇ ਲੀਡਰ ਸਾਹਿਬਾਨ ਬੈਠੇ ਨੇ, ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ।
ਕੋਈ ਵੀ ਕਾਗਜ਼ ਜਿਹੜਾ ਉਹ ਅਜਿਹਾ ਨਹੀਂ ਫੜਿਆ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇੱਕ ਸ਼ਰਾਬ ਘੁਟਾਲੇ ਨਾਂ ਦਾ ਫੇਕ ਘੁਟਾਲਾ ਜਿਹੜਾ ਤਿਆਰ ਕੀਤਾ ਤੇ ਤੁਹਾਡੇ ਸਾਹਮਣੇ ਹੈ, ਕਿਹੜਾ ਅਜਿਹਾ ਘੁਟਾਲਾ ਹੋਊਗਾ ਜਿਹੜਾ ਉਲਟਾ ਨੁਕਸਾਨ ਦੀ ਬਜਾਏ ਸਰਕਾਰ ਦਾ ਫਾਇਦਾ ਕਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੱਗਾ ਜੀ।
ਪਹਿਲਾ ਘੁਟਾਲਾ ਜਿਹਨੇ ਉਲਟਾ ਸਰਕਾਰ ਦਾ ਵੀ ਫਾਇਦਾ ਕੀਤਾ, ਉੱਥੋਂ ਦੇ ਲੋਕਾਂ ਨੂੰ ਸ਼ਰਾਬ ਵੀ ਸਸਤੀ ਮਿਲੀ ਤੇ ਉੱਥੋਂ ਦੇ ਜਿਹੜੇ ਠੇਕੇਦਾਰ ਸਨ ਉਹਨਾਂ ਨੂੰ ਵੀ ਮੁਨਾਫਾ ਮਿਲਿਆ।
ਜਿੰਦਾਬਾਦ, ਇਨਕਲਾਬ ਇਨਕਲਾਬ ਇਨਕਲਾਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜਿਹੜਾ ਸਾਰਿਆਂ ਨੂੰ ਮੁਨਾਫਾ ਮਿਲਿਆ, ਤਾਂ ਫਿਰ ਤੁਸੀਂ ਘੁਟਾਲਾ ਕਿਵੇਂ ਕਹਿ ਸਕਦੇ ਹੋ?
ਬਹੁਤ ਬਹੁਤ ਧੰਨਵਾਦ ਜੀ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਡੇ ਤੋਂ ਮੇਰੇ ਸਾਥੀ
ਆ ਹੁਣ ਤੁਹਾਡੇ ਸਾਹਮਣੇ ਬਿਲਕੁਲ ਕਲੀਅਰ ਹੀ ਹੋ ਗਿਆ। ਚੁਰੰਜਾ ਹਜ਼ਾਰ ਕਰੋੜ ਦੇ ਬਾਂਡ ਸ਼ਰਤ ਯਾਦਵ ਨੇ ਖਰੀਦੇ, ਉਸ ਵਿਅਕਤੀ ਨੇ ਖਰੀਦੇ ਜਿਹੜਾ ਕਿ ਇਸ ਕੇਸ ਦੇ ਵਿੱਚ ਗਵਾਹ ਬਣਾਇਆ ਗਿਆ,
ਸਾਰਿਆਂ ਨੇ ਖੋਲ ਕੇ ਸਾਡੇ ਚ ਤੇਜਿੰਦਰ ਝਾੜਵਾ ਜੀ, ਹੁਣੇ ਹੁਣੀ ਸਰਕਾਰ ਨੇ ਇਹਨਾਂ ਨੂੰ ਵਾਈਸ ਚੇਅਰਮੈਨ ਪੰਜਾਬ punjab ਲਗਾਇਆ ਹੈ।
ਔਰ ਉੱਥੇ ਉਹਨੂੰ ਵਾਅਦਾ ਮਾਫ ਗਵਾਹ ਇੱਕ ਤਰ੍ਹਾਂ ਦਾ ਤਿਆਰ ਕਰਕੇ ਇਹਨਾਂ ਨੇ
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਦੋ ਸ਼ਬਦ ਸਾਡੇ ਸਾਰਿਆਂ ਨਾਲ ਸਾਂਝੇ ਕਰਨਗੇ ਜੀ।
ਉਹਦੇ ਤੋਂ ਮੋਟਾ ਚੰਦਾ ਲਿਆ ਤਾਂ ਕਿ ਉਹਨੂੰ ਛੱਡਿਆ ਜਾ ਸਕੇ, ਉਹਨੂੰ ਗਵਾਹ ਬਣਾ ਲਿਆ ਜਾਵੇ।
ਝਾੜਵਾ ਜੀ
ਤੋ ਇਹੋ ਜਿਹੇ ਤਰੀਕੇ ਜਿਹੜੇ ਅਪਣਾਏ ਜਾ ਰਹੇ ਨੇ, ਇਹ ਤਾਂ ਆਪਣੇ ਆਪ ਜਿਹੜੀ ਪੋਲ ਦਰ ਪੋਲ ਖੁੱਲਦੀ ਜਾ ਰਹੀ ਹੈ, ਉਹ ਤੁਹਾਡੇ ਸਾਰਿਆਂ ਕੋਲ ਸਾਹਮਣੇ ਹੀ ਹੈ
ਇੱਥੇ ਆ ਜਾਓ ਭਾਜੀ, ਇੱਥੇ ਲਾਈਵ ਹੋ ਰਿਹਾ ਸਾਰਾ ਕੁਝ।
ਇੰਦਰ ਜੀ ਦੀ ਵਰਕਰ ਦੀ ਕਮੀ ਲੱਗਦੀ ਹੈ, ਜਿਵੇਂ ਬੰਦੂ ਸਾਹਿਬ ਗਾਇਬ ਹੈ ਜਿਹੜੇ ਕਿ ਲੰਬੇ ਸਮੇਂ ਤੋਂ, ਸ਼ੇਰ ਮਾਜਰਾ ਜੀ ਨਹੀਂ ਹੈ, ਹਡਾਨੇ ਨੂੰ ਲਾ ਲਓ ਚੇਅਰਮੈਨ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਲਾਇਆ, ਉਹ ਵੀ ਪਾਰਟੀ ਵਿੱਚੋਂ ਹੀ ਤੇ ਜਾਇਦਾ ਚੱਲ ਰਿਹਾ।
ਜੀ। ਨਹੀਂ, ਬਹੁਤ ਸਾਰੇ ਲੋਕ ਜਿਹੜੇ ਨੇ ਖਟਕੜ ਕਲਾਂ ਗਏ ਨੇ। ਮੇਰਾ ਆਪਣਾ ਵੀ ਜਾਣ ਦਾ ਵਿਚਾਰ ਸੀ, ਫਿਰ ਮੇਰੇ ਖਿਆਲ 'ਚ ਮੇਰਾ ਵੀ ਤੁਸੀਂ ਕਹਿ ਦੇਣਾ ਸੀ ਕਿ ਸੰਧੂ ਸਾਹਿਬ ਨਹੀਂ ਆਏ,
ਅੱਜ ਦੀ
ਕੀ ਲੱਗਦਾ ਕਮੀ ਹੈ ਕੁਝ?
ਪਰ ਅਜਿਹੀ ਕੋਈ ਗੱਲ ਨਹੀਂ।
ਭੁੱਖ ਹੜਤਾਲ ਦੇ ਵਿੱਚ ਬੈਠੇ ਮੇਰੇ ਭਰਾਵੋ, ਭੈਣੋ, ਬੱਚਿਓ, ਸਾਰਿਆਂ
ਨਹੀਂ, ਕੋਈ ਨਹੀਂ, ਜਿਨ੍ਹਾਂ ਨੇ ਖਟਕੜ ਕਲਾਂ ਜਾਣਾ ਸੀ ਉਹ ਖਟਕੜ ਕਲਾਂ ਹੀ ਗਏ ਨੇ, ਜਿਨ੍ਹਾਂ ਲੋਕਾਂ ਨੇ ਇੱਥੇ ਆਉਣਾ ਸੀ ਇੱਥੇ ਆਏ ਨੇ।
ਬੰਦੂ ਸਾਹਿਬ ਘਰ ਬੈਠੇ ਹੈ,
ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਦੋਵੇਂ ਜਗ੍ਹਾ ਦਾ ਸੱਦਾ ਹੈ।
ਗੋਪੀਆ ਸਾਹਿਬ ਘਰ ਬੈਠੇ ਹੈ।
ਅਜੇ ਤੱਕ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਆਈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਸਟੇਟਮੈਂਟ ਆਏਗੀ ਤਾਂ ਉਸ ਤੋਂ ਬਾਅਦ ਅਗਲੀ ਗੱਲ ਵੀ ਕਹਿ ਦਾਂਗੇ।
ਸਾਡੇ ਵਿੱਕੀ ਜੀ, ਤਾਰੀ ਭਾਜੀ, ਅਵੀ ਜੀ, ਸਾਰਿਆਂ ਦਾ
ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਸ਼ਵਿੰਦਰ ਧਨੰਜੈ ਹੈਗਾ ਜੀ ਔਰ ਮੈਂ ਪਾਰਟੀ ਦਾ ਫਾਊਂਡਰ ਮੈਂਬਰ ਹਾਂ।
ਬਹੁਤ ਬਹੁਤ ਧੰਨਵਾਦ ਆ। ਬਲਦੇਵ ਸਿੰਘ ਸਿੱਧੂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੈਂ ਹੁਣ ਸਾਡੇ ਜੀ ਬੜੇ ਬੜੇ ਸੀਨੀਅਰ ਆ, ਸੀਨੀਅਰ ਤਾਂ ਮੈਂ ਹੀ ਆ ਵੈਸੇ ਦੋ ਹਜ਼ਾਰ ਗਿਆਰਾਂ ਵਾਲਾ, ਪਰ ਸਾਡੇ ਉਮਰ ਦੇ
ਅੰਨਾ ਅੰਦੋਲਨ ਤੋਂ ਨਿਕਲੀ ਹੋਈ ਇਹ ਪਾਰਟੀ ਆ ਔਰ ਸ਼ੁਰੂ ਤੋਂ ਅਸੀਂ ਇਹ ਪਾਰਟੀ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਨਾਲ ਚੱਲ ਰਹੇ ਹਾਂ।
ਅੱਜ ਦੇ ਪ੍ਰੋਗਰਾਮ ਬਾਰੇ ਚਾਨਣ ਪਾਓ।
ਵੀ ਸੀਨੀਅਰ ਤੇ ਕੰਮ ਵੀ ਸੀਨੀਅਰ। ਇੱਕ ਵਾਰ ਤਾੜੀਆਂ ਨਹੀਂ ਮਾਰਨੀਆਂ ਤੇ ਮਜ਼ਾ ਨਹੀਂ ਆਉਣਾ ਇਹਨਾਂ ਨੇ।
ਇਹ ਮੋਦੀ ਸਰਕਾਰ ਨੇ ਇੱਕ ਧੱਕੇਸ਼ਾਹੀ ਨਾਲ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਬਾਕੀ ਨੇਤਾਂ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ ਅੰਦਰ ਕਰ ਦਿੱਤਾ ਹੈ।
ਸਾਡੇ ਅੰਕਲ ਸੁਰਜਨ ਅੰਕਲ ਜੀ ਜਿਹੜੇ ਵਾਕਈ ਫੌਜੀ ਨੇ, ਇਹਨਾਂ ਨੇ ਫੌਜੀ ਬਣ ਕੇ ਆਮ ਆਦਮੀ ਪਾਰਟੀ ਦੀ ਜਿਹੜੀ ਦੁਬਾਰਾ ਸਾਂਭ ਕੇ ਰੱਖੀ ਹੈ, ਸੋ ਆਪਣੇ ਸ਼ਬਦਾਂ ਨਾਲ ਸੰਬੋਧਨ ਕਰਨਗੇ ਜੀ।
ਅਸੀਂ ਉਹਦੇ ਸਿੰਬੋਲਿਕ ਤੌਰ ਤੇ ਲੋਕ ਹੜਤਾਲਾਂ ਨਾ ਕਰਦੇ ਹੋਏ, ਰਸਤੇ ਜਾਮ ਨਾ ਕਰਦੇ ਹੋਏ, ਤਾਂ ਕਿ ਆਮ ਲੋਕਾਂ ਨੂੰ ਕੋਈ ਔਖ ਨਾ ਹੋਵੇ, ਸਿੰਬੋਲਿਕ ਤੌਰ ਤੇ ਮੋਦੀ ਸਰਕਾਰ ਨੂੰ ਜਗਾਉਣ ਵਾਸਤੇ ਤੇ ਆਮ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇੱਕ ਇਹ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇੱਕ ਵਰਤ ਰੱਖਿਆ ਜੀ, ਜੋ ਅਸੀਂ ਅੱਜ ਸਾਰੇ ਹੀ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਵਿੱਚ ਔਰ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ ਨੇ ਇਹ ਵਰਤ ਅੱਜ ਖਟਕੜ ਕਲਾਂ ਦੇ ਵਿੱਚ ਰੱਖਿਆ ਹੋਇਆ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਵਿਸ਼ੇਸ਼ ਰਿਪੋਰਟ।